ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ, ਛਤਰ ਚਬਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਜੈਤਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਕੋਈ ਜਨ ਹਰ ਸਿਉ ਦੇਵੈ ਜੋਰ। ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਸਾਡੀ ਅਵਸਥਾ ਬਾਣੀ ਪੜ੍ਹ ਸੁਣ ਕੇ ਇੱਦਾਂ ਦੀ ਹੋਣੀ ਚਾਹੀਦੀ ਹੈ ਵੀ ਜੇ ਕੋਈ ਮਨੁੱਖ ਸਾਨੂੰ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਨਾਲ ਜੋੜ ਦੇਵੇ ਤਾਂ ਸ਼ੁਕਰਾਨੇ ਵਜੋਂ, ਉਹਦੇ ਧੰਨਵਾਦ ਦੇ ਵਜੋਂ ਚਰਨ ਗਹੁ ਬਕਉ ਸ਼ੁਭ ਰਸਨਾ ਦੀਜੈ ਪ੍ਰਾਨ ਅਕੋਰ। ਤਾਂ ਅਸੀਂ ਉਸ ਮਨੁੱਖ ਦੇ, ਉਸ ਗੁਰੂ ਦੇ ਪਿਆਰੇ ਦੇ ਚਰਨ ਫੜ ਲਈਏ ਔਰ ਜੀਭ ਦੇ ਨਾਲ ਉਸ ਦੇ ਧੰਨਵਾਦ ਦੇ ਮਿੱਠੇ ਬੋਲ ਬੋਲੀਏ ਤੇ ਇਹ ਪ੍ਰਾਣ ਜਿਹੜੇ ਉਸ ਅੱਗੇ ਪ੍ਰੇਮ ਭੇਟਾ ਦੇ ਤੌਰ 'ਤੇ ਦਿੱਤੇ ਜਾਣ ਵੀ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਸਾਨੂੰ ਜੋੜ ਦੇਵੇ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਹ ਅਵਸਥਾ ਕਿਸੇ ਬਿਰਲੇ ਮਨੁੱਖ ਦੀ ਬਣਦੀ ਹੈ। ਕੋਈ ਬਿਰਲਾ ਮਨੁੱਖ ਇਸ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਮਨ ਨੂੰ, ਆਪਣੇ ਤਨ ਨੂੰ, ਸਰੀਰ ਨੂੰ ਇੱਕ ਪਵਿੱਤਰ ਕਿਆਰਾ ਬਣਾਉਂਦਾ ਹੈ ਔਰ ਉਸ ਵਿੱਚ ਪਰਮਾਤਮਾ ਦਾ ਨਾਮ ਜਲ ਜਿਹੜਾ ਹੈ ਉਹ ਚੰਗੀ ਤਰ੍ਹਾਂ ਸਿੰਜਦਾ ਹੈ। ਭਾਵ ਵੀ ਆਪਣੇ ਹਿਰਦੇ ਨੂੰ ਸਾਫ਼ ਕਰਨਾ ਤੇ ਨਾਮ ਬਾਣੀ ਦਾ ਬੀਜ ਜਿਹੜਾ ਇਸ ਹਿਰਦੇ 'ਤੇ ਬੀਜਣਾ। ਬਿਰਲੇ ਨੇ ਜਿਹੜੇ ਆਪਣੇ ਹਿਰਦੇ 'ਤੇ ਨਾਮ ਬਾਣੀ ਦਾ ਬੀਜ ਬੀਜਦੇ ਹਨ। ਮਹਾਰਾਜ ਕਹਿੰਦੇ ਔਰ ਅੱਗੇ ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਾਂ ਵਿਖਿਆ ਤੇ ਤੋਰ।
ਵੱਡੀ ਮੋਹਣੀ ਮਾਇਆ ਨਾਲੋਂ ਸੰਬੰਧ ਤੋੜ ਕੇ ਨਾਮ ਰਸ ਵਿੱਚ ਮਸਤ ਰਹਿੰਦੇ ਹਨ। ਨਾਮ ਰਸ ਵਿੱਚ ਉਹ ਮਸਤ ਹੁੰਦੇ ਹਨ ਜਿਹੜੇ ਨਾਮ ਜਲ ਨੂੰ ਆਪਣੇ ਹਿਰਦੇ ਵਿੱਚ ਚੰਗੀ ਤਰ੍ਹਾਂ ਸਿੰਜ ਲੈਂਦੇ ਹਨ, ਵਸਾ ਲੈਂਦੇ ਹਨ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਾ ਤੁਮਰੀ ਓਰ। ਪਰਮਾਤਮਾ ਕਿਰਪਾ ਕਰੇ, ਸਾਡੀ ਐਸੀ ਅਰਦਾਸ ਹੋਵੇ ਮਾਲਕ ਦੇ ਚਰਨਾਂ 'ਚ ਵੀ ਹੇ ਦੀਨਾਂ ਦੇ ਦੁੱਖ ਦਇਆ ਨਾਸ ਕਰਨ ਵਾਲੇ ਦਾਤਾ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਅਸੀਂ ਤੁਹਾਡਾ ਆਸਰਾ ਆਪਣੇ ਮਨ ਵਿੱਚ ਸਦਾ ਹੀ ਚਿਤਵਦੇ ਰਹਿੰਦੇ ਹਾਂ। ਤੁਹਾਡੀ ਸ਼ਰਨ ਮਿਲ ਜਾਏ, ਤੁਹਾਡੇ ਚਰਨਾਂ ਦੀ ਧੂੜੀ ਮਿਲ ਜਾਏ, ਤੁਹਾਡੇ ਨਾਮ ਜਲ ਦੀ ਸਾਨੂੰ ਬਖਸ਼ਿਸ਼ ਹੋ ਜਾਏ, ਤਾਂ ਕਿ ਅਸੀਂ ਤੁਹਾਡੇ ਚਰਨਾਂ ਨਾਲ ਜੁੜ ਸਕੀਏ। ਭੈ ਬਦਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਦਾਤਾ ਜੀ, ਦੁਨੀਆ ਦੇ ਝਮੇਲੇ, ਦੁਨੀਆ ਦੇ ਝਗੜੇ ਬਖੇੜੇ ਸਾਨੂੰ ਤੁਹਾਡੇ ਨਾਲ ਜੁੜਨ ਨਹੀਂ ਦਿੰਦੇ ਤੇ ਤੁਹਾਡੀ ਕਿਰਪਾ ਹੋ ਜਾਏ। ਹੇ ਪਰਮਾਤਮਾ, ਇਹ ਮਾਇਆ ਦੇ ਬੰਧਨ ਛੁਡਾ ਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਸਾਨੂੰ ਸਿਮਰਨ ਦੀ ਦਾਤ ਦੇ ਦਿਓ, ਤਾਂ ਕਿ ਵਿਕਾਰਾਂ ਦੇ ਟਾਕਰੇ ਤੇ ਨਿਰਭੈਤਾ ਵਾਲੀ ਅਵਸਥਾ ਸਾਨੂੰ ਮਿਲ ਜਾਏ। ਅਸੀਂ ਡੋਲ ਜਾਂਦੇ ਹਾਂ। ਅਸੀਂ ਪਰਮਾਤਮਾ ਤੇਰੇ ਚਰਨਾਂ ਵਿੱਚ ਜੁੜਨ ਦੀ ਖੇਚਲ ਨਹੀਂ ਕਰਦੇ। ਦਾਤਾ ਕਿਰਪਾ ਕਰੋ, ਸਾਨੂੰ ਮਾਇਆ ਦੇ ਬੰਧਨ ਛੁਡਾ ਕੇ ਨਾਮ ਦਾ ਸਿਮਰਨ ਦੇ ਦਿਓ, ਤਾਂ ਕਿ ਅਸੀਂ ਆਪ ਜੀ ਦੇ ਚਰਨਾਂ ਨਾਲ ਜੁੜ ਕੇ ਸਿਮਰਨ ਭਜਨ ਦੀ ਦਾਤ ਪ੍ਰਾਪਤ ਕਰਕੇ ਲਾਹਾ ਲੈ ਸਕੀਏ। ਮਹਾਰਾਜ ਕਹਿੰਦੇ ਹਨ, ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਹੇਗਾ। ਭਾਈ ਸਾਨੂੰ ਗੁਰੂ ਸਾਹਿਬ ਸਮਝਾਉਂਦੇ ਹਨ ਵੀ ਜਿੰਨਾ ਚਿਰ ਪਰਮਾਤਮਾ ਦੇ ਨਾਮ ਦਾ ਸਿਮਰਨ, ਭਜਨ ਔਰ ਜੀਵਾਂ ਤੇ ਦਇਆ ਨਹੀਂ ਕਰਦੇ, ਓਨਾ ਚਿਰ ਕਹਿੰਦੇ ਆ ਜੀਵ ਜਿਹੜਾ ਚੋਟਾਂ ਖਾਂਦਾ ਰਹਿੰਦਾ ਹੈ। ਪਰਮਾਤਮਾ ਕਿਰਪਾ ਕਰੇ, ਸਿਮਰਨ ਦੀ ਦਾਤ ਮਿਲ ਜਾਏ, ਭਜਨ ਬੰਦਗੀ ਦੀ ਦਾਤ ਮਿਲ ਜਾਏ ਤੇ ਸਾਡਾ ਹਿਰਦਾ ਦਇਆ ਭਰਪੂਰ ਹੋ ਜਾਏ ਔਰ ਸਾਡੇ ਤੇ ਮਾਲਕ ਦੀ ਕਿਰਪਾ ਹੋ ਜਾਏ। ਇਹ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ ਜੀ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।